ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ, ਤੇ ਇਹ ਡਿਜ਼ਾਈਨ ਜਿਹੜਾ ਬਹੁਤ ਹੀ ਸੌਖਾ ਡਿਜ਼ਾਈਨ ਹੈ। ਜਦੋਂ ਵੀ ਕੋਈ ਡਿਜ਼ਾਈਨ ਸਮਝ ਨਾ ਆ ਰਿਹਾ ਹੋਵੇ ਕਿ ਕਿਹੜਾ ਡਿਜ਼ਾਈਨ ਪਾਈਏ, ਕੁਛ ਨਾ ਜੱਚ ਰਿਹਾ ਹੋਵੇ, ਤੇ ਇਹ ਵਾਲਾ ਡਿਜ਼ਾਈਨ ਜਿਹੜਾ ਤੁਹਾਡੇ ਬਹੁਤ ਹੀ ਕੰਮ ਆਏਗਾ। ਬਹੁਤ ਹੀ ਸੌਖਾ ਡਿਜ਼ਾਈਨ ਆ ਤੇ ਬਹੁਤ ਹੀ ਪਿਆਰਾ ਲੱਗਦਾ ਹੈ ਬਣਿਆ ਹੋਇਆ। ਬਹੁਤ ਆਸਾਨੀ ਦੇ ਨਾਲ ਤੁਸੀਂ ਇਸ ਡਿਜ਼ਾਈਨ ਨੂੰ ਬਣਾ ਸਕਦੇ ਜੇ। ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ 4-4 ਦੇ ਹਿਸਾਬ ਨਾਲ ਕੁੰਡੇ ਲੈਣੇ ਨੇ ਤੇ 3 ਕੁੰਡੇ ਵਾਧੂ ਲੈ ਲੈਣੇ ਨੇ। ਤੇ ਡਿਜ਼ਾਈਨ ਜਿਹੜਾ ਸਿੱਧੀ ਸਿਲਾਈ ਤੋਂ ਬਣੇਗਾ ਤੇ ਸਿੱਧੀ ਸਿਲਾਈ ਤੋਂ ਸ਼ੁਰੂ ਹੋ ਕੇ ਤੇ 12 ਸਿਲਾਈਆਂ ਦਾ ਟੋਟਲ ਡਿਜ਼ਾਈਨ ਹੈ ਤੇ ਹੈ ਬਹੁਤ ਹੀ ਸੌਖਾ ਡਿਜ਼ਾਈਨ ਆ। ਤੇ ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਡਿਜ਼ਾਈਨ ਜਿਹੜਾ ਕਿਸ ਤਰ੍ਹਾਂ ਦਾ ਲੱਗਾ ਹੈ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਸਿੱਧੇ ਪਾਸਿਓਂ, ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। ਦੋ ਕੁੰਡੇ ਉਲਟੇ ਬਣਾ ਲਏ, ਧਾਗਾ ਪਿੱਛੇ ਕਰ ਲਾਂਗੇ, ਇੱਕ ਕੁੰਡੇ ਨੂੰ ਬਿਨਾਂ ਬੁਣੇ ਉਤਾਰ ਲੈਣਾ। ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡੇ ਉਲਟੇ, 1, 2 ਤੇ 3। ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ। ਇਹੀ ਚਾਰ ਕੁੰਡੇ ਪੂਰੀ ਸਿਲਾਈ ਦੇ ਵਿੱਚ ਆਪਾਂ ਬਣਾਉਂਦੇ ਜਾਣਾ। ਲਾਸਟ ਵਾਲੇ ਤਿੰਨੋਂ ਕੁੰਡੇ ਤੁਸੀਂ ਉਲਟੇ ਬਣਾ ਸਕਦੇ ਜੀ। ਪਹਿਲੀ ਸਿਲਾਈ ਬਣ ਗਈ ਹੈ ਡਿਜ਼ਾਈਨ ਦੀ। ਹੁਣ ਆ ਗਿਆ ਦੂਸਰੀ ਸਿਲਾਈ ਤੇ ਉਲਟੇ ਪਾਸੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਦੋ ਕੁੰਡੇ ਸਿੱਧੇ ਬਣਾਵਾਂਗੇ ਜਿਹੜੇ ਉਧਰੋਂ ਉਲਟੇ ਬਣਾਏ ਸੀ। ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ। ਜਿਹੜੇ ਉਧਰੋਂ ਆਪਾਂ ਉਲਟੇ ਬਣਾਏ ਸੀ ਇਧਰੋਂ ਸਿੱਧੇ ਬਣਾਉਣੇ ਨੇ। ਤਿੰਨ ਕੁੰਡੇ ਸਿੱਧੇ ਬਣਾਉਂਦੇ ਜਾਣਾ ਉਲਟੀ ਸਿਲਾਈ ਦੇ ਵਿੱਚ ਤੇ ਇੱਕ ਕੁੰਡਾ ਉਲਟਾ ਬਣਾਉਂਦੇ ਜਾਣਾ। ਲਾਸਟ ਵਾਲੇ ਤਿੰਨੋਂ ਕੁੰਡੇ ਤੁਸੀਂ ਸਿੱਧੇ ਬਣਾ ਲਓ। ਹੁਣ ਆ ਗਏ ਹਾਂ ਡਿਜ਼ਾਈਨ ਦੀ ਤੀਸਰੀ ਸਿਲਾਈ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਉਤਾਰ ਲਿਆ, ਦੋ ਕੁੰਡੇ ਉਲਟੇ ਬਣਾਵਾਂਗੇ। ਜਿਸ ਤਰੀਕੇ ਦੇ ਨਾਲ ਆਪਾਂ ਪਹਿਲੀ ਸਿਲਾਈ ਬਣਾਈ ਆ, ਸੇਮ ਉਸੇ ਤਰੀਕੇ ਦੇ ਨਾਲ ਤੀਸਰੀ ਸਿਲਾਈ ਬਣਨੀ ਹੈ। ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਬਿਨਾਂ ਬੁਣੇ ਉਤਾਰ ਲੈਣਾ, ਫਿਰ ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਬਿਨਾਂ ਬੁਣੇ ਉਤਾਰ ਲੈਣਾ, ਫਿਰ ਤਿੰਨ ਕੁੰਡੇ ਉਲਟੇ।
ਤਿੰਨ ਸਲਾਈਆਂ ਬਣ ਗਈਆਂ। ਚੌਥੀ ਸਿਲਾਈ ਬਿਲਕੁਲ ਬਣੇਗੀ ਦੂਸਰੀ ਸਿਲਾਈ ਦੀ ਤਰ੍ਹਾਂ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਦੋ ਕੁੰਡੇ ਆਪਾਂ ਸਿੱਧੇ ਬਣਾ ਲੈਣੇ। ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ, ਫਿਰ ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ। ਚਾਰ ਸਲਾਈਆਂ ਬਣ ਗਈਆਂ ਨੇ ਡਿਜ਼ਾਈਨ ਦੀਆਂ। ਹੁਣ ਅਸੀਂ ਅਗਲੇ ਡਿਜ਼ਾਈਨ ਦੀ ਪੰਜਵੀਂ ਸਿਲਾਈ ਤੇ ਪੰਜਵੀਂ ਸਿਲਾਈ ਬਿਲਕੁਲ ਪਹਿਲੀ ਸਿਲਾਈ ਦੀ ਤਰ੍ਹਾਂ ਹੀ ਬਣਨੀ ਆ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਦੋ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਫਿਰ ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਫਿਰ ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਫਿਰ ਤਿੰਨ ਕੁੰਡੇ ਉਲਟੇ। ਹੁਣ ਆ ਗਏ ਹਾਂ ਛੇਵੀਂ ਸਿਲਾਈ ਤੇ। ਛੇਵੀਂ ਸਿਲਾਈ ਬਿਲਕੁਲ ਸਾਡੀ ਦੂਸਰੀ ਔਰ ਚੌਥੀ ਸਿਲਾਈ ਦੀ ਤਰ੍ਹਾਂ ਬਣਨੀ ਆ। ਉਲਟੇ ਕੁੰਡਿਆਂ ਤੇ ਉਲਟੇ ਕੁੰਡੇ ਬਣਨੇ ਨੇ ਤੇ ਸਿੱਧਿਆਂ ਤੇ ਸਿੱਧੇ ਬਣਨੇ ਨੇ। ਤਿੰਨ ਸਿੱਧੇ ਬਣਨੇ ਨੇ, ਇੱਕ ਉਲਟਾ ਬਣਨਾ। ਛੇਵੀਂ ਸਿਲਾਈ ਬਣਾ ਰਹੇ ਆ। ਉਲਟੀਆਂ ਸਾਰੀਆਂ ਸਿਲਾਈਆਂ ਜਿਸ ਤਰ੍ਹਾਂ ਇੱਕ ਸਿਲਾਈ ਬਣ ਜਾਣੀ ਆ, ਬਾਅਦ ਵਿੱਚ ਉਸੇ ਤਰੀਕੇ ਦੇ ਨਾਲ ਬਣਨੀਆਂ ਨੇ। ਹੁਣ ਆ ਗਏ ਆਪਾਂ ਡਿਜ਼ਾਈਨ ਦੀ ਸੱਤਵੀਂ ਸਿਲਾਈ ਤੇ। ਸੱਤਵੀਂ ਸਿਲਾਈ ਵੇਖੋ ਕਿਸ ਤਰ੍ਹਾਂ ਬਣਾਵਾਂਗੇ। ਪਹਿਲਾ ਕੁੰਡਾ ਤੇ ਆਪਾਂ ਉਤਾਰ ਲਿਆ ਇੱਕ, ਹੁਣ ਅਗਲਾ ਕੁੰਡਾ ਫੇਰ ਆਪਾਂ ਇਸ ਤਰ੍ਹਾਂ ਕਰਕੇ ਸਲਿੱਪ ਕਰ ਲੈਣਾ ਹੈ। ਧਾਗਾ ਆਪਣੀ ਵਾਲੀ ਸਾਈਡ ਕਰਨਾ ਵਾ, ਤਿੰਨ ਕੁੰਡੇ ਉਲਟੇ, 1, 2, 3, ਧਾਗਾ ਪਿੱਛੇ, ਇੱਕ ਕੁੰਡਾ ਸਲਿੱਪ ਕਰ ਲਿਆ। ਜਿਹੜੇ ਤਿੰਨ ਕੁੰਡੇ ਆ ਇਹਨਾਂ ਦੇ ਸੈਂਟਰ ਦੇ ਵਿੱਚੋਂ ਇੱਕ ਕੁੰਡਾ ਹੁਣ ਆਪਾਂ ਸਲਿੱਪ ਕਰਨਾ। ਫਿਰ ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਲਿੱਪ ਕਰਾਂਗੇ, ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਲਿੱਪ ਕਰਾਂਗੇ, ਧਾਗਾ ਆਪਣੀ ਵਾਲੀ ਸਾਈਡ, ਲਾਸਟ ਵਾਲਾ ਕੁੰਡਾ ਉਲਟਾ। ਹੁਣ ਆ ਗਏ ਆ ਅੱਠਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਫਿਰ ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ ਤੇ ਲਾਸਟ ਵਾਲਾ ਕੁੰਡਾ ਸਿੱਧਾ ਬਣਾ ਲਾਂਗੇ।
ਹੁਣ ਆ ਗਏ ਹਾਂ ਡਿਜ਼ਾਈਨ ਦੀ 9ਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਲਿੱਪ ਕਰ ਲਾਂਗੇ, ਧਾਗਾ ਅੱਗੇ ਕਰ ਲਾਂਗੇ, ਤਿੰਨ ਕੁੰਡੇ ਉਲਟੇ ਬਣਾ ਲਾਂਗੇ, 1, 2, 3। ਧਾਗਾ ਪਿੱਛੇ ਕਰ ਲਾਂਗੇ, ਇੱਕ ਕੁੰਡਾ ਉਤਾਰ ਲਾਂਗੇ, ਬਿਨਾਂ ਬੁਣੇ ਸਲਿੱਪ ਕਰ ਲਾਂਗੇ, ਫਿਰ ਤਿੰਨ ਕੁੰਡੇ ਉਲਟੇ ਬਣਾ ਲਾਂਗੇ, ਧਾਗਾ ਪਿੱਛੇ ਕਰ ਲਾਂਗੇ, ਇੱਕ ਕੁੰਡਾ ਸਲਿੱਪ, ਧਾਗਾ ਅੱਗੇ, ਫਿਰ ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਲਿੱਪ ਕਰਾਂਗੇ, ਧਾਗਾ ਆਪਣੇ ਵਾਲੇ ਕਰਕੇ ਇੱਕ ਕੁੰਡਾ ਉਲਟਾ ਬਣਾ ਲਾਂਗੇ। ਹੁਣ ਆ ਗਏ ਹਾਂ ਡਿਜ਼ਾਈਨ ਦੀ 10ਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ, ਫਿਰ ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ। ਤੇ ਇਸ ਡਿਜ਼ਾਈਨ ਦੇ ਵਿੱਚ ਤੁਸੀਂ ਉਲਟੀਆਂ ਸਿਲਾਈਆਂ ਜਿਹੜੀਆਂ ਉਹ ਪੂਰੀਆਂ ਉਲਟੀਆਂ ਬਣਾ ਕੇ ਵੀ ਡਿਜ਼ਾਈਨ ਬਣਾ ਸਕਦੇ ਜੇ। ਜੇ ਤੁਸੀਂ ਉਲਟੀਆਂ ਸਿਲਾਈਆਂ ਪੂਰੀਆਂ ਉਲਟੀਆਂ ਬਣਾਉਣੀਆਂ ਨੇ ਤੇ ਫਿਰ ਵੀ ਇਹ ਡਿਜ਼ਾਈਨ ਜਿਹੜਾ ਬਹੁਤ ਹੀ ਸੋਹਣਾ ਬਣੇਗਾ। ਇਸ ਤਰੀਕੇ ਦੇ ਨਾਲ ਵੀ ਤੁਸੀਂ ਡਿਜ਼ਾਈਨ ਜਿਹੜਾ ਆਪਣਾ ਬਣਾ ਕੇ ਰੈਡੀ ਕਰ ਸਕਦੇ ਜੇ। ਹੁਣ ਆ ਗਏ ਹਾਂ 11ਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਅਗਲਾ ਕੁੰਡਾ ਵੀ ਉਤਾਰ ਲੈਣਾ ਹੈ, ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਬਿਨਾਂ ਬੁਣੇ, ਧਾਗਾ ਅੱਗੇ, ਤਿੰਨ ਕੁੰਡੇ ਉਲਟੇ। ਡਿਜ਼ਾਈਨ ਬਹੁਤ ਸੌਖਾ ਆ, ਪਰ ਪੂਰੀ ਰੈਡੀਮੇਡ ਲੁੱਕ ਦਿੰਦਾ ਹੈ ਡਿਜ਼ਾਈਨ। ਜਿਸ ਤਰ੍ਹਾਂ ਪਹਿਲੀ ਸਿਲਾਈ ਬਣਨੀ ਆ ਉਸੇ ਤਰ੍ਹਾਂ ਤੀਸਰੀ ਤੇ ਪੰਜਵੀਂ ਸਿਲਾਈ ਬਣਨੀ ਆ। ਜਿਸ ਤਰ੍ਹਾਂ ਦੂਸਰੀ ਸਿਲਾਈ ਬਣਨੀ ਆ ਉਸੇ ਤਰ੍ਹਾਂ ਚੌਥੀ, ਛੇਵੀਂ ਸਿਲਾਈ ਬਣੇਗੀ ਤੇ ਫਿਰ ਛੇਵੀਂ ਸਿਲਾਈ ਤੋਂ ਬਾਅਦ ਆਪਾਂ ਡਿਜ਼ਾਈਨ ਆਪਣਾ ਚੇਂਜ ਕਰ ਲੈਣਾ। ਇਹ ਹੁਣ ਲਾਸਟ ਵਾਲੀ ਸਿਲਾਈ ਹੈ, 12ਵੀਂ ਸਿਲਾਈ ਹੈ। 12 ਸਿਲਾਈਆਂ ਅਸੀਂ ਰਿਪੀਟ ਕਰਦੇ ਜਾਣਾ ਹੈ ਤੇ ਡਿਜ਼ਾਈਨ ਸਾਡਾ ਜਿਹੜਾ ਬਣਦਾ ਜਾਣਾ। ਜੇ ਤੁਸੀਂ ਉਲਟੀ ਸਾਈਡ ਤੋਂ ਪੂਰਾ ਉਲਟਾ ਉਲਟਾ ਬਣਾਉਣਾ ਚਾਹੁੰਦੇ ਹੋ ਤੇ ਫਿਰ ਵੀ ਬਣਾ ਸਕਦੇ ਜੇ, ਫਿਰ ਵੀ ਡਿਜ਼ਾਈਨ ਜਿਹੜਾ ਬਹੁਤ ਹੀ ਸੋਹਣਾ ਬਣੇਗਾ ਤੇ ਤੁਹਾਡਾ ਬਣ ਵੀ ਸੌਖਾ ਜਾਏਗਾ। ਤੁਸੀਂ ਉਲਟੀ ਸਾਈਡ ਤੋਂ ਪੂਰੀਆਂ ਸਿਲਾਈਆਂ ਉਲਟੀਆਂ ਉਲਟੀਆਂ ਬਣਾ ਕੇ ਤੇ ਆਪਣਾ ਡਿਜ਼ਾਈਨ ਜਿਹੜਾ ਬਣਾ ਸਕਦੇ ਜੇ। ਇਹ ਵੇਖੋ, ਇਸ ਤਰੀਕੇ ਦੇ ਨਾਲ ਸਾਡਾ ਡਿਜ਼ਾਈਨ ਜਿਹੜਾ ਬਣ ਕੇ ਰੈਡੀ ਹੁੰਦਾ ਜਾਂਦਾ ਹੈ। ਬਹੁਤ ਪਿਆਰਾ ਲੱਗਦਾ ਹੈ ਬਣਿਆ ਹੋਇਆ। ਅੱਗੇ ਤੋਂ ਅੱਗੇ ਜਦੋਂ ਬਣਾਉਂਦੇ ਜਾਵਾਂਗੇ ਤੇ ਇਸ ਤਰ੍ਹਾਂ ਦਾ ਲੱਗੇਗਾ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ, ਡਿਜ਼ਾਈਨ ਪਸੰਦ ਆਇਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਫਿਰ ਇਸੇ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।